ਬੜਾ ਹੀ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਭੈਣ ਭਰਾ ਦਾ ਰਿਸ਼ਤਾ ਜੋ ਕਿ ਸਦਾ ਦੇ ਲਈ ਪਵਿੱਤਰ ਤੇ ਭਰੋਸੇਯੋਗ ਹੁੰਦਾ ਹੈ, ਉਸ ਰਿਸ਼ਤੇ ਨੂੰ ਦਾਗ ਲੱਗਦਾ ਨਜ਼ਰ ਆਇਆ, ਜਿੱਥੇ ਅੰਮ੍ਰਿਤਸਰ ਦੇ ਵਿੱਚ ਮੂੰਹਬੋਲੇ ਭਰਾ ਦੇ ਵੱਲੋਂ ਨਾਬਾਲਗ ਭੈਣ ਨੂੰ ਹੀ ਭਜਾ ਕੇ ਲਿਜਾਇਆ ਗਿਆ, ਜਿਸ ਦਾ ਇਹ ਮਾਮਲਾ ਸਾਹਮਣੇ ਆਇਆ। ਦਰਅਸਲ ਉਹ ਭੈਣ ਜਿਹੜੀ ਕਿ ਰੱਖੜੀ ਬੰਨ੍ਹਦੀ ਸੀ, ਭਰਾ ਹਮੇਸ਼ਾ ਉਸਦੇ ਸਿਰ ਤੇ ਛੱਤ ਬਣਨ ਦਾ ਵਾਅਦਾ ਕਰਦਾ, ਪਰ ਜਦੋਂ ਇਹੀ ਰਿਸ਼ਤਾ ਕੋਈ ਵਿਅਕਤੀ ਧੋਖਾ ਇਸ ਰਿਸ਼ਤੇ ਦੇ ਵਿੱਚ ਦਿੰਦਾ ਹੈ ਤਾਂ ਫਿਰ ਪਰਿਵਾਰਾਂ ਦੇ ਲਈ ਕਾਫੀ ਮੁਸ਼ਕਲ ਹੋ ਜਾਂਦਾ ਹੈ। ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਦਾ, ਜਿੱਥੇ ਇੱਕ ਨਾਬਾਲਗ ਲੜਕੀ ਨੂੰ ਉਸਦੇ ਮੂੰਹ ਭੋਲੇ ਭਰਾ ਦੇ ਵੱਲੋਂ ਭਜਾ ਕੇ ਲਿਜਾਇਆ ਗਿਆ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਘਰ ਦੇ ਵਿੱਚ ਆਉਂਦਾ ਜਾਂਦਾ ਸੀ, ਭੈਣ ਵਾਂਗ ਲੜਕੀ ਤੋਂ ਰੱਖੜੀ ਵੀ ਬਣਵਾਉਂਦਾ ਸੀ, ਪਰ ਕੁਝ ਦਿਨਾਂ ਪਹਿਲਾਂ ਉਹ ਲੜਕੀ ਨੂੰ ਘਰੋਂ ਭਜਾ ਕੇ ਲੈ ਗਿਆ ਤੇ ਨਾਬਾਲਗ ਲੜਕੀ ਦੀ ਭੈਣ ਨੇ ਭਾਵੁਕ ਹੋ ਕੇ ਕਿਹਾ ਕਿ ਜਿਸ ਨੂੰ ਅਸੀਂ ਭਰਾ ਮੰਨਿਆ, ਉਹੀ ਸਾਡੀ ਭੈਣ ਨੂੰ ਲੈ ਗਿਆ। ਅਸੀਂ ਲਗਾਤਾਰ ਚਾਰ ਦਿਨਾਂ ਤੋਂ ਥਾਣੇ ਦੇ ਚੱਕਰ ਲਾ ਰਹੇ ਹਾਂ, ਪਰ ਕੋਈ ਕਾਰਵਾਈ ਨਹੀਂ ਹੋ ਰਹੀ।
ਅਸੀਂ ਇੱਥੇ ਰਿਪੋਰਟ ਲਿਖਾਈ ਹੋਈ ਸੀ, ਸਾਡੀ ਭੈਣ ਨੂੰ ਮਿਲ ਕੇ ਭਰਾ ਬਣਿਆ ਹੋਇਆ ਸੀ, ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ, ਭੈਣ ਬਣਾ ਕੇ ਰੱਖੜੀ ਬਣਾ ਕੇ ਇਹ ਕੰਮ ਕੀਤਾ ਹੈ। ਸਾਡੀ ਕੁੜੀ ਕੱਢ ਕੇ ਲੈ ਗਿਆ। ਅੱਜ ਚਾਰ ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ ਸਾਡੀ ਸੁਣਨ ਨਹੀਂ ਦੇਈ, ਸਾਰੀ ਗੱਲ ਉਹਨਾਂ ਦੀ ਸੁਣਦੀ ਪਈ।
ਅੱਛਾ, ਆਉਣ ਜਾ ਤੁਹਾਡੇ ਘਰ ਆਉਣ ਜਾਣਾ ਸੀ ਮੁੰਡੇ ਦਾ?
ਸਾਡੇ ਸਾਡੇ ਘਰੇ ਆਉਣ ਜਾਣ ਸੀ, ਬੜਾ ਮੈਂ ਕਿ ਇਦਾਂ ਰਹਿੰਦਾ ਨਾ ਜਿੱਦਾਂ ਬੜੇ ਵਧੀਆ ਤਰੀਕੇ ਨਾਲ, ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹਨੇ ਇਹ ਕੰਮ ਕਰਨਾ ਸਾਡੇ ਨਾਲ।
ਹੂੰ। ਤੁਹਾਡੀ ਭੈਣ ਬਾਲਕ ਹੈ ਕਿ ਨਾਬਾਲਗ?
ਹਾਂਜੀ, ਨਾਬਾਲਗ ਆ।
ਨਾਬਾਲਗ ਹੈ।
ਹਾਂਜੀ।
ਤੇ ਪੁਲਿਸ ਨੂੰ ਹੁਣ ਕੀ ਕੰਪਲੇਂਟ ਲਿਖਾਈ, ਕੀ ਕਹਿੰਦੀ ਪੁਲਿਸ?
ਉਹ ਸਾਡੀ ਸੁਣਾਈ ਨਹੀਂ ਕਰਦੀ ਪਈ।
ਹਾਂ।
ਦੋ ਤਿੰਨ ਵਾਰੀ ਅਸੀਂ ਅੱਜ ਚਾਰ ਚਾਰ ਦਿਨ ਹੋ ਗਏ ਸਾਨੂੰ ਆਉਂਦਿਆਂ ਆਉਂਦਿਆਂ ਨੂੰ, ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ, ਉਹਨਾਂ ਨੇ ਆ ਜਾਣਾ ਵਾ, ਸਵੇਰੇ ਆਉਣਾ ਵਾ, ਸਵੇਰੇ ਬੁਲਾਇਆ ਉਹਨਾਂ ਨੂੰ।
ਕੀ ਕਹਿੰਦੀ ਪੁਲਿਸ?
ਅੱਜ ਚਾਰ ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਨੇ, ਕੋਈ ਸੁਣਾਈ ਨਹੀਂ ਕਰਦੇ ਪਏ ਸਾਡੇ।
ਤੁਸੀਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਹੋਣੀ ਚਾਹੀਦੀ, ਇਨਸਾਫ ਚਾਹੀਦਾ ਸਾਨੂੰ। ਨਹੀਂ, ਸਾਨੂੰ ਹੁਣ ਜੀ ਪਤਾ ਲੱਗਾ, ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ।
ਕੀ ਸਮਝਦੇ ਭਰਾ ਅਹ ਭੈਣ ਭਰਾ ਬਣਾ ਕੇ ਤੇ ਇਸ ਤਰ੍ਹਾਂ ਦੀ ਹਰਕਤ ਕਰਨੀ ਕਿੰਨੀ ਮੰਦਭਾਗੀ ਘਟਨਾ ਸਮਝਦੇ?
ਇਸ ਤਰ੍ਹਾਂ ਦਾ ਕੰਮ ਕੀਤਾ, ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ, ਥੋੜੀ ਵੀ ਨਹੀਂ ਹੈਗੀ। ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ, ਉਹਨੇ ਉਹਨੂੰ ਵੀ ਬਦਨਾਮ ਕਰ ਦਿੱਤਾ ਹੋਇਆ ਵਾ।
ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਭੈਣ ਭਰਾ ਦੇ ਰਿਸ਼ਤੇ ਨੂੰ ਬਦਨਾਮ ਕੀਤਾ ਗਿਆ ਇਸ ਤਰ੍ਹਾਂ।
ਹਾਂਜੀ, ਬਦਨਾਮ ਕੀਤਾ ਹੋਇਆ ਵਾ।
ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ, ਮੁੰਡੇ ਦਾ ਭਰਾ ਬਣਿਆ ਸੀ ਤੇ ਰੱਖੜੀ ਵੀ ਬਣਾਉਂਦਾ ਰਿਹਾ ਮੁੰਡਾ, ਤੇ ਰੱਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਹਿਸਾਬ ਕਿਤਾਬ ਹੈ, ਤੇ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ।
ਹਾਂ। ਅੱਛਾ ਜੀ। ਹਾਂ।
ਉਨੱਤੀ ਤਰੀਕ ਮੰਗਲਵਾਰ।
ਕੁੜੀ ਉਨੱਤੀ ਤਰੀਕ ਦੀ ਗਈ ਘਰੋਂ?
ਹਾਂ- ਹਾਂਜੀ, ਮੰਗਲਵਾਰ ਦੀ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ।
ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਸੀ ਵੀ ਚਲੋ ਤੁਸੀਂ ਦਰਖਾਸਤ ਹੀ ਦੇ ਦਿਓ, ਪਰਚਾ ਦਰਜ ਨਹੀਂ ਕਰਨਾ ਜੇ ਤੇ ਦਰਖਾਸਤ ਹੀ ਦੇ ਦਿਓ, ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ।
ਹੂੰ। ਤੇ ਲਾਗੇ ਰਹਿੰਦਾ ਮੁੰਡਾ?
ਹਾਂ, ਲੱਗ ਰਹਿੰਦਾ, ਨਾਲ ਦੀ ਗਲੀ 'ਚ ਹੈ।
ਅੱਛਾ, ਕੁੜੀ ਬਾਲਕ ਹੈ ਕਿ ਨਾਬਾਲਗ ਹੈ?
ਨਹੀਂ, ਬਾਲ ਛੋਟੀ ਉਮਰ 'ਚ ਆ।
ਅੱਛਾ।
ਹਾਂਜੀ।
ਹੁਣ ਮੰਗ-
ਮੁੰਡਾ ਹੈਗਾ ਚੌਵੀ ਕੁ ਸਾਲ ਦਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ।
ਦਿੱਤਾ ਜਾਵੇ, ਉਹਨੂੰ ਸਜ਼ਾ ਹੋ ਜਾਵੇ।
ਹਾਲਾਂਕਿ ਇਸ ਮਾਮਲੇ ਦੇ ਵਿੱਚ ਸਮਾਜਿਕ ਜਥੇਬੰਦੀਆਂ ਵੀ ਗੁੱਸੇ ਦੇ ਵਿੱਚ ਨੇ। ਵਾਲਮੀਕੀ ਸਮਾਜ ਦੇ ਆਗੂ ਜਿਹੜੇ ਨੇ ਅਮਨ ਮੂਲ ਨਿਵਾਸੀ, ਜਿਨ੍ਹਾਂ ਨੇ ਪੁਲਿਸ ਉੱਤੇ ਲਾਪਰਵਾਹੀ ਦੇ ਇਲਜ਼ਾਮ ਲਾਏ ਤੇ ਕਿਹਾ ਕਿ ਭੈਣ ਭਰਾ ਦੇ ਰਿਸ਼ਤੇ ਤੇ ਵੀ ਇਹ ਵੱਡਾ ਸਵਾਲ ਆ।
ਜਿਸ ਤਰ੍ਹਾਂ ਕਿ ਅਸੀਂ ਅੰਮ੍ਰਿਤਸਰ ਸੁਲਤਾਨਵਿੰਡ ਥਾਣੇ ਦੇ ਬਾਹਰ ਖੜੇ ਆ ਤੇ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ ਤਿੰਨ ਤਿੰਨ ਤੋਂ ਚਾਰ ਦਿਨ ਹੋ ਗਏ ਆ, ਜਿਹੜੀ ਕਿ ਘਰੋਂ ਇੱਕ ਲੜਕਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ, ਉਹ ਉਹਨਾਂ ਨੂੰ ਉਹ- ਉਸ ਲੜਕੀ ਨੂੰ ਘਰੋਂ ਬਾਰਾਂ ਇੱਕ ਵਜੇ ਦੇ ਕਰੀਬ ਰਾਤ ਨੂੰ ਭਜਾ ਕੇ ਲੈ ਗਿਆ। ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜ੍ਹਾਓ, ਤੇ ਧੀਆਂ ਨੂੰ ਪੜ੍ਹਾਉਣਗੇ, ਲਿਖਾਣਗੇ, ਸਭ ਕੁਝ ਕਰਦੇ ਆ ਪਰਿਵਾਰ, ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਆ, ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ। ਉਹਦਾ ਕਾਰਨ ਜਦੋਂ ਕਿ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ, ਔਨ the spot ਜਿਹੜੀ ਐਫ ਆਈ ਆਰ ਦਰਜ ਕਰਨੀ ਲਾਜ਼ਮੀ ਆ। ਪਰ ਇੱਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ ਅਠਾਈ ਜਾਂ ਉਨੱਤੀ ਤਰੀਕ ਦੀ ਲੜਕੀ ਗਾਇਬ ਹੋਏ ਤੇ ਪੀੜ੍ਹੀ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕੱਢਦਾ ਪਿਆ ਹੈ ਤੇ ਹਾਲੇ ਤੱਕ ਐਫ ਆਈ ਆਰ ਜਿਹੜੀ ਦਰਜ ਨਹੀਂ ਕੀਤੀ ਗਈ। ਦੂਸਰੀ ਧਿਰ ਜਿਹੜੀ ਆ, ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਧਿਰ ਆਂਦੀ ਹੈ, ਉਹ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਪਰ ਅੱਜ ਵੀ ਜਿਹੜਾ ਪੰਜ ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ।
ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਜਲਦ ਹੀ ਲੜਕੀ ਜਿਹੜੀ ਬਰਾਮਦ ਕਰ ਲਈ ਜਾਵੇਗੀ। ਪਰ ਪਰਿਵਾਰ ਤੇ ਸਮਾਜ ਨੇ ਮੰਗ ਕੀਤੀ ਹੈ ਕਿ ਆਰੋਪੀ ਤੇ ਪੋਕਸੋ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਜਾਵੇ।
ਨਾਬਾਲਗ ਅਹ, ਕੁੜੀ ਹੈ ਇੱਥੋਂ ਦੀ ਪਿੰਕੀ, ਅੰਬਰ ਅਹ, ਸੁਲਤਾਨਵਿੰਡ ਜਿਹੜੇ ਪਿੰਡ ਦੇ ਰਹਿਣ ਵਾਲੇ ਨੇ, ਤੇ ਇਹਨਾਂ ਵੱਲੋਂ ਜਿਹੜੀ ਅੱਜ ਇਹਨਾਂ ਵੱਲੋਂ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਵੱਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਲਾਗੇ ਕੋਈ ਲੜਕਾ ਸਾਜਨ ਹੈ, ਉਹ ਇਹਨੂੰ ਆਪਣੇ ਨਾਲ ਲੈ ਗਿਆ, ਤੇ ਇਸ ਦੇ ਖਿਲਾਫ ਜੋ ਬਣਦੀ ਕਾਰਵਾਈ ਅਸੀਂ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ, ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਂ ਪਿਓ ਜਿਹੜੇ ਹਵਾਲੇ ਕਰਾਂਗੇ।